ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਆਹ ਬੱਚੇ ਜਿਹੜੇ ਇਹਨਾਂ ਦੇ, ਇੱਕ ਮਗਰ ਵੱਛੀ ਬੜੀ ਪਿਆਰੀ ਆ, ਆਹ ਦੇਖ ਸਕਦੇ, ਚੰਗੇ ਟੀਕੇ ਦੀ ਵੱਛੀ ਆ ਇੱਕ ਮਗਰ ਤੇ ਇੱਕ ਮਗਰ ਵੱਛਾ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੇ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਤੇ ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਗਰਵਾਲੀ ਪੈਂਦਾ ਆਪਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਕੋਲ ਦੋ ਹਰਪੀ ਜੀ, ਦੋਵੇਂ ਸੂਈਆਂ ਜੀ।
ਤੇ ਦੋ ਫਿਰ ਦੋਵੇਂ ਸੂਈਆਂ ਸਵਾਈਆਂ ਹਨਾ, ਇੱਕ ਜਰਸੀ ਤੇ ਇੱਕ ਕ੍ਰੋਸ 'ਚ ਆ।
ਹਾਂਜੀ,
ਆਹ ਦੇਖ ਸਕਦੇ, ਤੇ ਥਣ ਵੀ ਇਹਦੇ ਕਰੀ ਲਾਗੇ ਤੇ ਤੁਹਾਨੂੰ ਦਿਖਾ ਦੀ।
ਬਹੁਤ ਵਧੀਆ ਹਰਪੀ ਜੀ, ਥਣ ਕੁਆਲਿਟੀ ਬਹੁਤ ਵਧੀਆ ਲੱਗੀ। ਹਾਂ, ਠੰਡੀ ਠੰਡੀ ਹਰਪੀ ਜੀ, ਠੰਡੀ।
ਠੀਕ ਹੈਗੇ ਵੀ ਠੰਡੀ ਧੀਰੀ ਆ ਜਿਹੜੀ ਪੂਰੀ। ਠੀਕ ਆ,
ਹਾਂ, ਕੋਈ ਪੂਰ ਛੱਟਾ ਨਹੀਂ ਹੈਗਾ।
ਠੀਕ ਆ।
ਹਾਂਜੀ, ਇਹਦੇ ਬਾਰੇ ਹਰਪੀ ਜੀ ਕੋਈ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ।
ਕਿੰਨਾ ਜਿਹਦੇ ਕੋਲ ਦੁੱਧ ਤਿਆਰ? ਬਿਲਕੁਲ ਤਿਆਰ।
ਹਾਂਜੀ, ਜਿਹੜਾ ਆਪਾਂ ਇੱਥੇ ਚਵਾ ਦੇਣਾ ਵੀਰ ਜੀ।
ਇਹ ਕਿ ਤੁਹਾਡੇ ਘਰੋਂ ਕੋਈ ਚੁੱਕ ਲੈ ਜੇ ਹਨਾ।
ਹਾਂਜੀ ਹਾਂਜੀ, ਇੱਥੇ ਵੀਰ ਜੀ ਭਾਵੇਂ ਕੋਈ ਚਾਰ ਦਿਨ ਚੋਈ ਜਾਵੇ।
ਠੀਕ ਆ।
ਹਾਂਜੀ ਹਾਂਜੀ, ਇਹਦੇ ਮਗਰ ਵੱਛਾ ਆ ਗਿਆ।
ਤੇ ਬੱਚਾ ਇਹਦੇ ਮਗਰ ਵੱਛਾ, ਆ ਜਿਹੜਾ ਵੱਛਾ ਜੀ ਇਹਦੇ ਮਗਰ ਲਾਲ, ਤੇ ਆ ਵੱਛੀ ਹੈ।
ਹਾਂਜੀ ਹਾਂਜੀ, ਇਹ ਨਾੜੂ ਤੇ ਹਰਪੀ ਜੀ ਉਹਦੀ
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਲੈ ਜੀ, ਲੈ ਆ ਵੀਰ ਜੀ।
ਠੰਡੀ ਹਰਪੀ ਜੀ, ਫਰਿੱਜ ਹੀ ਆ, ਫਰਿੱਜ ਹੀ ਆ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਕੋਈ ਬੈਠਾ ਰਵੇ, ਜਿੱਦਾਂ ਮਰਜ਼ੀ ਚੋਈ ਜਾਵੇ।
ਠੀਕ ਆ, ਠੀਕ ਆ,
ਹਾਂਜੀ,
ਲੈ ਜੀ।
ਠੰਡੀ ਸੀਲ
ਬਾਕੀ ਜੇ ਤਾਂ ਰਾਮ ਜਰਸੀਆਂ ਹੁੰਦੀਆਂ ਵਾ, ਉਹਦੇ ਨਾਲ ਮਾਸਾ ਕੱਦ ਇਹਦਾ ਪੋਟਾ ਕੁ ਉੱਚਾ ਹੀ ਆ।
ਹਰਪੀ ਜੀ, ਪੰਜਾਬ ਵਾਲੀ ਜਰਸੀ ਆ।
ਪੰਜਾਬ 'ਚ ਪੰਜਾਬ ਵਾਲੀ ਜਰਸੀ ਵਰਗਾ ਕੱਦ ਆ ਜਿਹੜਾ ਇਹਦਾ।
ਹਾਂਜੀ, ਪੰਜਾਬ ਵਾਲੀ ਜਰਸੀ
ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਚੰਗਾ ਵਾ ਇਹਦਾ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਹਰਪੀ ਜੀ, ਸਭ ਏ ਵਨ ਆ, ਫਸਟ ਕਲਾਸ ਆ।
ਠੀਕ ਆ। ਤੇ ਕਿੰਨਾ ਰੱਖਣਾ ਇਹਦਾ ਮੁੱਲ?
ਇਹਦਾ ਹਰਪੀ ਜੀ ਆਪਾਂ ਅੱਜ ਯਾਨੀ ਕਿ ਮੁੱਲ ਪਾਉਣੇ ਜਿਹ ਚੋਂ ਸ਼ਾਰਟ ਹੀ ਕਰਨੀ।
ਅੱਛਾ, ਪੈਂਤੀ ਹਜ਼ਾਰ ਜੀ।
ਇਹ ਪੈਂਤੀ ਹਜ਼ਾਰ ਦੀ ਉਸੀ ਦਾ। ਹਾਂਜੀ, ਮੌਕੇ ਤੇ ਹਰਪੀ ਜੀ ਕੋਈ ਗੱਲ ਕਰ ਲਾਂਗੇ।
ਬਾਕੀ ਚਲੋ ਮੌਕੇ ਤੇ ਮਾਨਤਾਨ ਕਰਦੇ। ਚਲੋ ਕੋਈ ਫੋਨ ਲਾਵੇ, ਮੋੜਿਓ ਨਾ ਕਿਸੇ ਨੂੰ।
ਹਾਂਜੀ ਹਾਂਜੀ, ਨਹੀਂ ਨਹੀਂ, ਮੋੜ ਦਿੰਦੇ ਹਰਪੀ ਜੀ, ਅੱਛੀ ਆਏ ਬੜੀ ਸਾਫ ਆ।
ਠੀਕ ਆ।
ਹਾਂ,
ਬਾਕੀ ਹੈ ਮੇਨ ਵਾਦਾ ਹੈ ਕਿ ਬਿਲਕੁਲ ਠੰਡੀ ਧੀਰੀ ਆ ਜਿਹੜੀ।
ਠੰਡੀ ਬੜੀ ਹਰਪੀ ਜੀ।
ਠੀਕ ਆ। ਤੇ ਹੁਣ ਆ ਜਿਹੜੀ ਆ,
ਇਹਨੂੰ ਹਰਪੀ ਜੀ ਚਾਰ ਦਿਨ ਹੋ ਗਏ ਸੂਈ।
ਤੇ ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਹਰਪ੍ਰੀਤ ਜੀ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਇਹਦੇ ਕੋਲ ਤੇਰਾਂ ਹਜੇ ਬਾਰਾਂ ਹਜੇ ਤਿਆਰ ਹੈ ਜੀ।
ਅੱਛਾ,
ਹਾਂਜੀ, ਇਹਦੇ ਮੈਲਾ ਮੂਲਾ ਮਾਰੂਗੀ ਦੋ ਕਿਲੋ ਹੋਰ ਬਾਜੂ, ਪੰਦਰਾਂ ਕਿਲੋ ਦੁੱਧ ਦੇਈ ਜਾਊ।
ਪੰਦਰਾਂ ਕੁ ਦੇ ਲਾਗੇ ਜਿਹੜਾ ਚਵਾਈ। ਤੋਰੋ ਫਿਰ ਇਹਨਾਂ ਨੂੰ। ਇਹਦੇ ਮਗਰ ਵੱਛੀ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਵਿਖਾਤੀ ਹੈ, ਇੱਕ ਵਾਰੀ ਫਿਰ ਦਿਖਾ ਦਿੰਦੇ ਹਾਂ। ਕਾਫੀ ਖੂਬਸੂਰਤ ਵੱਛੀ ਹੈ ਜਿਹੜੀ। ਆ ਚਿਹਰਾ ਵੀ ਇਹਦਾ ਦੇਖ ਸਕਦੇ ਜੀ, ਚੰਗੇ ਟੀਕੇ ਦੀ ਵੱਛੀ ਹੈ। ਲੈ ਜਾਓ, ਆ ਜਾਓ, ਲੈ ਆਓ।
ਸੂਸਾ ਚਾਹੀਏ ਹਰਪ੍ਰੀਤ ਜੀ, ਤਾਂ ਉਹ ਲੱਪਾ ਜਿਹਾ ਲਾਇਆ ਹੋ ਜੂ ਖਾ ਪੀ ਕੇ ਸੈੱਟ।
ਹਾਂਜੀ ਹਾਂਜੀ। ਤੇ ਇਹਦਾ ਵੀਰ ਜੀ ਕਿੰਨਾ ਮੁੱਲ ਫਿਰ?
ਇਹਦਾ ਵੀ ਹਰਪ੍ਰੀਤ ਜੀ ਜਿਹੜੀ ਦੇਈ ਦੇਣੀ ਇਹ ਵੀ ਪੈਂਤੀ ਦੀ ਦੇ ਦਾਂਗੇ।
ਅੱਛਾ, ਇਹ ਵੀ ਪੈਂਤੀ ਹਜ਼ਾਰ ਦੀ, ਛੋਟ ਛਾਟ ਵਿੱਚੋਂ ਕਰ ਦੋਗੇ?
ਹਾਂਜੀ ਹਾਂਜੀ, ਉਹ ਤੇ ਵੀਰ ਜੀ ਸ਼ੌਰਟ ਵਾਲੇ ਸ਼ੌਰਟ ਹੀ ਹੋਣੀ ਹਰਪ੍ਰੀਤ ਜੀ, ਕੋਈ ਆਖੇ ਵੀ ਤੀਹ ਦੀ ਦੇ ਦੇ, ਬੱਤੀ ਦੀ ਦੇ ਦੇ, ਇਹ ਚੋਂ ਸ਼ੌਰਟ ਹੀ ਕਰਾਂਗੇ ਆਪਾਂ।
ਠੀਕ ਆ। ਤੇ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਸੂਈਆਂ ਸਵਾਈਆਂ ਆਪਣੀ ਤਸੱਲੀ ਕਰਕੇ ਖੜੋ।
ਇੱਥੇ ਚਵਾਈ ਕਰਕੇ ਤਸੱਲੀ ਕਰਕੇ ਖੜ ਦੇਣਾ।
ਹਾਂਜੀ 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 ਵੀਰ ਜੀ, ਹਾਂਜੀ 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 ਵੀਰ ਜੀ।
ਵੀਡੀਓ 'ਚ ਦੱਸੀਆਂ ਗਈਆਂ ਗੱਲਾਂ ਪੂਰੀਆਂ ਹੋਣ ਤੇ ਇੱਥੋਂ ਲੈ ਜਾਣ, ਨਹੀਂ ਤੇ ਰਹਿਣ ਦੇਣ। ਤੇ ਬਾਕੀ ਇੱਥੋਂ ਕਿਉਂਕਿ ਗਰਮੀ ਦਾ ਮੌਸਮ ਆ, ਆਪਣਾ ਇੱਥੋਂ ਹੀ ਵੇਖ ਚਾਖ ਕੇ ਪਸੰਦ ਕਰਕੇ ਖੜਿਆ ਕਰੋ।
ਹਾਂਜੀ ਹਾਂਜੀ ਹਰਪ੍ਰੀਤ ਜੀ, ਹਾਂਜੀ ਉਹਦਾ ਵੱਛੀਆਂ ਵੀ ਹਰਪ੍ਰੀਤ ਥਣ ਥੁਣ ਬਹੁਤ ਵਧੀਆ ਲੱਗਿਆ, ਚਵਾਈ ਚੂਈ ਵਾਲੀਆਂ ਵੱਛੀਆਂ ਚੰਗੀਆਂ ਵਾ।
ਥਾਣਾ ਦੇ ਸਾਡੇ ਚੰਗੇ ਥਣ ਲੱਗੇ ਆ।
ਹਾਂਜੀ।
ਬਾਕੀ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।